ਜੋ ਪੰਜਾਬ ਸਰਕਾਰ ਨੇ ਸਾਡੇ ਸ਼ਰੋਣੀ ਅਕਾਲੀ ਦਰਬ ਦੇ ਬਹੁਤ ਹੀ ਸੀਨੀਅਰ ਸਰਕਾਰ ਜੋ ਲੀਡਰ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜੀ ਦੇ ਘਰੇ ਔਰ ਸਾਡੇ ਮੈਂਬਰ ਵਿਧਾਨ ਸਭਾ ਦੇ ਐਮ ਐਲ ਏ ਸਾਡੇ ਬੀਬੀ ਮਨੀਤ ਕੌਰ ਦੇ ਘਰੇ ਜੋ ਤੜਕਸਰ ਅੱਜ ਬਿਨਾ ਕਿਸੇ ਨੋਟਿਸ ਦੇ ਬਿਨਾ ਕਿਸੇ ਸਰਚ ਬਰੰਡ ਦੇ ਘਰੇ ਛਾਪਾ ਮਾਰਿਆ ਜਾਂ ਰੇਡ ਮਾਰੀ ਹੈ ਬਹੁਤ ਘਨਾਉਣੀ ਹਰਕਤ ਕੀਤੀ ਹੈ ਕਿਉਂਕਿ ਸਰਦਾਰ ਵਿਕਰਮਜੀ ਸਿੰਘ ਨਜੀਠੀਆ ਜਿਵੇਂ ਪੰਜਾਬ ਦੇ ਮੁੱਦੇ ਅਕਸਰ ਚੱਕਦੇ ਦੀ ਔਰ ਸਰਕਾਰ ਦੇ ਨਿਕਾਮੀਆਂ ਅਕਸਰ ਖੁੱਲੇ ਆਮ ਔਰ ਨਿਰਪੱਖਤਾ ਦੇ ਨਿਰਪੱਖ ਔਰ ਨਿਰਧਰੋਹ ਕੇ ਬੋਲਦੇ ਹਨ ਉਸ ਦਾ ਬਦਲਾ ਲਓ ਭਾਵਨਾ ਦੇ ਨਾਲ ਪੰਜਾਬ ਸਰਕਾਰ ਨੇ ਜੋ ਇਹ ਹਰਕਤ ਕੀਤੀ ਹੈ ਬਹੁਤ ਘਨੌਣੀ ਹਰਕਤ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚ ਲੋਕਤੰਤਰ ਸਰਕਾਰ ਨਹੀਂ ਹੈ ਔਰ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ ਪਹਿਲਾਂ ਰਾਜ ਰੱਖ ਕੇ ਆਪਣੇ ਮੁਗਲਾਂ ਦਾ ਰਾਜ ਰੱਖ ਕੇ ਗਿਆ ਉਸ ਤਰੀਕੇ ਨਾਲ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਪਾਰਟੀਆਂ ਦੇ ਨਾਲ ਲੀਡਰਾਂ ਦੇ ਨਾਲ ਜੋ ਧੱਕਾ ਕਰ ਰਹੀ ਹੈ ਇਹ ਮੰਦਭਗਾ ਹੈ ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਹਰਜਾਨਾ ਭਰਨਾ ਪਊਗਾ ਜਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਇੱਕ ਖਾਸੀਅਤ ਸੀ ਪੰਜਾਬੀਆਂ ਦੇ ਇੱਕ ਅਨਕ ਹੁੰਦੀ ਸੀ ਆਪਾਂ ਕਹਿੰਦੇ ਸੀ ਵੀ ਪੰਜਾਬ ਪੰਜਾਬੀ ਪੰਜਾਬੀ ਬੜੇ ਅਨਕੀਲੇ ਹਨ ਯੋਧੇ ਹਨ ਇੰਜ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚੋਂ ਅਨਕ ਖਤਮ ਹੋ ਗਈ ਹੈ ਕਿਉਂਕਿ ਸਰਕਾਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜੇ ਦਿੱਲੀ ਦੇ ਵਿੱਚੋਂ ਆ ਕੇ ਇਥੇ ਰਾਜ ਕਰ ਰਹੇ ਨੇ ਵਕ-ਵਕ ਵਿਭਾਗਾਂ ਦੇ ਵਿੱਚ ਵਕ-ਵਕ ਮੰਤਰੀਆਂ ਦੇ ਨਾਲ ਵਕ-ਵਕ ਆਪਸ ਨਾਲ ਦੇ ਨਾਲ ਜਿਹੜਾ ਦੇ ਨਾਲ ਬਾਹਰੋਂ ਆ ਕੇ ਜਿਹੜੇ ਉਹ ਬੀਵੀ ਦੀਦੀ ਹਜ਼ਾਰ ਵਾਲੇ ਮੁਲਾਦਮਾ ਉਹਨਾਂ ਨੂੰ ਚਲਾ ਰਹੇ ਨੇ ਵੀ ਸ਼ੱਕ ਉਹ ਕਿਸੇ ਐਮਐਲਏ ਨੂੰ ਚਲਾ ਰਿਹਾ ਹੈ ਬੇਸ਼ੱਕ ਜ਼ਿਲ੍ਹਾ ਲੈਵਲ ਤੇ ਆਪਣਾ ਚਲਾ ਰਹੇ ਆਵੇਂ ਪੰਜਾਬ ਲੈਵਲ ਤੇ ਆਪਣਾ ਚਲਾ ਰਹੇ ਆ ਔਰ ਜੋ ਰਾਜ ਦਿਲੀਆਲੇ ਕਰ ਰਹੇ ਆ ਦੇਖਣ ਨੂੰ ਇੱਥੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ ਲੇਕਿਨ ਇਹ ਪੰਜਾਬ ਸਰਕਾਰ ਨਹੀਂ ਹੈ ਔਰ ਇੱਥੋਂ ਇਹ ਮੈਨੂੰ ਇੱਥੋਂ ਇਹ ਜਾਪਦਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਬਦਲ ਜਿਹੜੇ ਕੁਝ ਲੋਕ ਹੈ ਜਿਹੜੇ ਰਾਜ ਕਰ ਰਹੇ ਹੈਗੇ ਅਨਕ ਸ਼ਬਦ ਉਹਨਾਂ ਵਾਸਤੇ ਲਾਗੂ ਨਹੀਂ ਹੁੰਦਾ ਜੋ ਇਹ ਬਹੁਤ ਘਣਾਉਣੀ ਹਰਕਤ ਹੋਈ ਹੈ ਜਿਵੇਂ ਇਹ ਬਦਲਾਵ ਨੂੰ ਭਾਵਨਾ ਨਾਲ ਕਰ ਰਿਹਾ ਆ ਆਮ ਇੱਕ ਆਪਾ ਕਹਾਉਂਦੇ ਹੁੰਦੇ ਹੁੰਦੇ ਆ ਵੀ ਇੱਕ ਮੰਦਰ ਨੇ ਜੱਟ ਦਾ ਮੱਖਣ ਖਾ ਕੇ ਤੇ ਜਾਂਦਾ ਘੱਟੇ ਦੇ ਮੂੰਹ ਨੂੰ ਲਾ ਗਿਆ ਇਹਨਾਂ ਨਾਲ ਉਹ ਹੋਣੀ ਹੈ ਮੁੜ ਕੇ ਬਾਅਦ ਦੇ ਵਿੱਚ ਜਿਹੜੀ ਆ ਉਸ ਦੂਜੇ ਪਾਰਟੀਆਂ ਫਿਰ ਇਹ ਗੱਲਾਂ ਹੀ ਕਰਦੇ ਹੁੰਦੇ ਆ ਇਹ ਵੀ ਬਦਲਣ ਉਹ ਭਾਵਨਾ ਜਿਹੜੇ ਅੱਜ ਦੇ ਹਰਾਪ ਦੇ ਵਿੱਚ ਮੈਂ ਸਮਝਦਾ ਆ ਵੀ ਮੈਂ ਚੋਣਾ ਵੀ ਆ ਮੈਂ ਖੈਰਾਂ ਵੀ ਚੋਣਾ ਬਾਕੀ ਪਾਰਟੀਆਂ ਨੂੰ ਸਾਰੇ ਇਕੱਠੇ ਹੋ ਕੇ ਜ਼ਬਰਦਸਤ ਆਪਾਂ ਮੁਕਾਬਲਾ ਕਰੀਏ ਜਿਹੜਾ ਇਹ ਡੇਢ ਸਾਲ ਰਹਿ ਗਿਆ ਨਹੀਂ ਪੰਜਾਬ ਨੂੰ ਹੋਰ ਵੀ ਬਹੁਤ ਡੂੰਗਾ ਕਰਜਈ ਵੀ ਕਰ ਦੇਣਗੇ ਔਰ ਬੁਰਾ ਹਾਲ ਵੀ ਕਰ ਦੇਣਗੇ ਪੰਜਾਬ ਦੇ ਵਿੱਚ ਜਿਵੇਂ ਕਿ ਨਸ਼ਿਆਂ ਦਾ ਕੀ ਹਾਲ ਹੈ ਪਰ ਰੋਜ਼ ਇਹੀ ਗੱਲ ਕਰਦੇ ਆ ਨਸ਼ਿਆਂ ਦੇ ਉੱਤੇ ਕਿਵੇਂ ਨਸ਼ਿਆਂ ਦੇ ਨਾਂ ਦੇ ਉੱਤੇ ਮੇਰੇ ਖਿਆਲ ਘਰ ਭੜਾਈ ਜਾਂਦੇ ਨੇ ਕਿ ਤੁਸੀਂ ਦੇਖਿਆ ਹੋਣਾਗਾ ਉਹ ਪਤਾ ਨਹੀਂ ਉਹਨਾਂ ਦੇ ਵਿੱਚ ਕਿੰਨਾ ਕੁ ਸੱਚ ਹੈ ਕਿੰਨਾ ਕੁ ਝੂਠ ਹੈਗਾ ਜਿਹੜੇ ਇਹ ਕਾਰਗੋਇਆ ਕਰ ਰਹੇ ਨੇਗੇ ਬਹੁਤ ਘੱਟੀਆਂ ਹਰਕਤਾਂ ਕਰ ਰਹੇ ਨੇਗੇ ਇਹਨਾਂ ਨੂੰ ਆਵਾਜ਼ ਆਉਣਾ ਚਾਹੀਦਾ ਔਰ ਇੱਥੇ ਤੱਕ ਮੈਂ ਜਾਣ ਨੂੰ ਹੁਕਮਤ ਨਾ ਪਾਉਂਦਾ ਇਹਦੀ ਮਨਸ਼ਾ ਕੀ ਕੋਈ ਮਨਸ਼ਾ ਵੀ ਜਿਵੇਂ ਮਜੀਠਾ ਸਾਹਿਬ ਪੰਜਾਬ ਦੇ ਮੁੱਦੇ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਰਿਗਾਰਡ ਕੱਢ ਕੇ ਲੈ ਕੇ ਆਉਂਦੇ ਜੋ ਨਕਾਮੀਆਂ ਉਹਨਾਂ ਦੀ ਜੋ ਗਲਤੀਆਂ ਕਰ ਰਹੀ ਹੈ ਸਰਕਾਰ ਜੋ ਗਲਤੀਆਂ ਕਰ ਰਹੀ ਹੈ ਉਹਨਾਂ ਦੇ ਜਿਹੜੇ ਉਹ ਕੱਢ ਕੇ ਲੈ ਕੇ ਆਉਂਦੇ ਸੀ ਮੁੱਦੇ ਦੇ ਕੱਢ ਕੇ ਉਹ ਲੋਕਾਂ ਦੇ ਵਿੱਚ ਚਰਚਾ ਕਰਦੇ ਸੀ ਫਸ ਇੱਕੋ ਹੀ ਲੀਡਰ ਸੀ ਉਹ ਬੋਲਦਾ ਸੀ ਜਿਹੜੇ ਆਕਾਲੀ ਦਾਲੀ ਬੋਲ ਰਹੇ ਹਾਂ ਦੇਖੋ ਇੱਕ ਪਾਸੇ ਤਾਂ ਕਹਿ ਰਹੇ ਆ ਕਿ ਸਾਨੂੰ 8.3% ਤੋਂ ਵੋਟ ਪੈ ਗਈ 9% ਮੰਨ ਲਿਆ ਕਿ 9% ਪੈ ਗਈ ਹੈ ਫਿਰ ਸਾਨੂੰ ਤੁਸੀਂ ਕੌਣ ਕਿਉਂ ਕਰਦੇ ਜੋ 9% ਵੀ ਹੈ ਜਿਹੜਾ ਟਾਰਗੇਟ ਕਿਉਂ ਕਰਨਗੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਅਕਾਲੀ ਦਰ ਨੂੰ ਟਾਰਗੇਟ ਕਰਦੇ ਇੱਕ ਵਾਰ ਤੁਸੀਂ ਇਹਨਾਂ ਅਕਾਲੀ ਦਰ ਖਤਮ ਹੋ ਗਿਆ ਫਿਰ ਟਾਰਗੇਟ ਕਿਉਂ ਕਰ ਰਹੇ ਹੋ ਸਾਨੂੰ ਤਾਂ ਘਿਰੋ ਹੀ ਨਾ ਜਾ ਖਤਮ ਹੋ ਗਿਆ ਤੁਸੀਂ ਕਾਗਰ ਦੇ ਉੱਤੇ ਬੋਲ ਰਹੇ ਤੁਸੀਂ ਹੋਰ ਪਾਰਡਿਆਂ ਦੇ ਉਲਟ ਬੋਲੋ ਉਹਨਾਂ ਨਾਲ ਕਿਉਂ ਕਿ ਉਹ ਜਿਹੜੀ ਹੈ ਜੇ ਖਤਰਾ ਹੈ ਕਿਉਂਕਿ 2027 ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਅਕਾਲੀ ਦਰ ਦੀ ਸਰਕਾਰ ਬਣਨੀ ਹੈ ਔਰ ਇਸ ਉਹ ਸਦਰ ਦੇਖਦੇ ਅੱਜ ਉਹ ਪਹਿਲਾਂ ਤੋਂ ਟਾਰਗੇਟ ਕਰ ਰਹੇ ਹੈਗੇ ਜੇ ਅਸੀਂ ਕਮਜ਼ੋਰ ਹੈ ਸਾਨੂੰ ਤੁਸੀਂ ਟਾਰਗੇਟ ਹੀ ਨਾ ਕਰੋ ਸੁਖਵੀਰ ਬਾਦਲ ਨੂੰ ਹਰੇਕ ਗੱਲ ਦੇ ਵਿੱਚ ਬੇਸ਼ੱਕ ਕਲੈਕਸ਼ਨ ਲੜੇ ਤੇ ਨਾਲ ਲੜੇ ਉਸ ਵੀਰਵਾਦ ਨੂੰ ਭਗਵੰਤ ਮਾਨ ਨੂੰ ਬੋਲਦਾ ਹੈ ਔਰ ਇਸ ਤੋਂ ਜਾਪਦਾ ਹੈਗਾ ਵੀ ਇਹ ਕਾਲੀ ਦਲ ਤੋਂ ਕਰ ਰਹੇ ਐ ਔਨ ਵਾਲੇ ਟਾਈਮ ਦੇ ਵਿੱਚ ਸਰਕਾਰ ਕਾਲੀ ਦਲ ਦੇਵਨ ਨਹੀਂ ਔਰ ਇਹਦਾ ਖਰਾਜਾ ਇਹਨਾਂ ਨੂੰ ਪੁੱਤਣਾ ਕਰਦੇ। ਉਹ ਕੰਮ ਕੀਤੇ ਹੁੰਦੇ ਲੁਧਿਆਣੇ ਤੇ ਡੈਡੀਆਂ ਵੰਡਣ ਦੀ ਕੀ ਲੋੜ ਸੀ। ਲੁਧਿਆਣੇ ਦੇ ਸੀਟਾਂ ਜ਼ੂੜ ਵੰਡਣ ਦੀ ਕੀ ਲੋੜ ਸੀ। ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀਗਾ ਹੱਥ ਵੰਡਣ ਦੀ ਲੋੜ ਨਹੀਂ ਕੰਮ ਨੂੰ ਵੋਟਾਂ ਪੈਣੀਆਂ ਹੁਣ ਸਾਰਾ ਟੱਬਰ ਡੈਡੀਆਂ ਕੱਢਦਾ ਫਿਰਦਾ ਸੀਗਾ। ਮਸਲਾ ਕੀ ਹੈ ਕੀਤਾ ਕੁਛ ਨਹੀਂ। ਜੋ ਬੋਲਦੇ ਐ ਜਿਹੜਾ ਇਹ ਕਹਿੰਦੇ ਨੇ ਸਾਡੇ ਖਿਲਾਫ ਨਾ ਬੋਲੋ ਵਰਾਈਆਂ ਨਾ ਦੱਸੋ ਸਾਡੀਆਂ ਨਲਕੀਆਂ ਨਾ ਦੱਸੋ ਵਾਹ ਵਾਹ ਕਰੋ ਜਿਹੜਾ ਨਲਕੀਆਂ ਦੱਸੂਗਾ ਉਹਨੂੰ ਅਸੀਂ ਐਂ ਕਰਾਂਗੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਅਕਾਲੀ ਦਲ ਉਹ ਜਮਾਤ ਹੈ ਜਿਹਨੇ ਪੰਜਾਬ ਦੇ ਸਦਾ ਕੁਰਬਾਨੀਆਂ ਚੇ ਕੁਰਬਾਨੀਆਂ ਚੋਂ ਨਿਕਲੀ ਹੋਈ ਜਮਾਤ ਹੈ ਇਹ ਜਿੰਨਾ ਸਾਨੂੰ ਵਧੋਂਗੇ ਉਹਨਾਂ ਅਸੀਂ ਤੂਲੇ ਚੋੜੇ ਹੋਵਾਂਗੇ ਅਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮਨੂੰ ਵੜਦਾ ਅਸੀਂ ਤੂਲੇ ਚੋੜੇ ਹੋਏ ਜੇ ਭਗਵੰਤ ਮਾਨ ਦਾ ਇਹ ਖਿਆਲ ਹੈ ਕਿ ਅਸੀਂ ਦਿਵਾਵਾਂਗੇ ਕੈਪਟਨ ਸਾਹਿਬ ਨੇ ਬੜਾ ਜੋਰ ਰਾਇਆ ਸੀ ਕੀ ਨਿਕਲਿਆ ਕੀ ਨਿਕਲਿਆ ਦਸ਼ਾਲੇ ਜੁੱਧ ਚੋਂ ਮੈਨੂੰ ਦੱਸੋ ਇਹਨਾਂ ਨੇ ਨਸ਼ਾ ਦੇ ਵਿੱਚ ਬੜਾ ਜ਼ੋਰ ਲਾਇਆ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਤੇ ਫਿਰ ਕੇਜਰੀਵਾਲ ਮਾਫੀ ਕੌਮਾਂ ਕੇ ਗਿਆ ਜਿਸ ਇਹਨਾਂ ਦੇ ਐਮ.ਐਲ.ਏ. ਜਿਹੜੇ ਕਿ ਸਾਈਕਲਾਂ ਦੇ ਪੈਂਚਲ ਲਾਉਂਦੇ ਸੀ ਕੀ ਐਮ.ਐਲ.ਏ. ਐਸ.ਐਸ. ਜਿਹੜੇ ਕਿ ਵੀਡੀਓ ਦੀਆਂ ਦੁਕਾਨਾਂ ਸੀ ਤੇ ਕੋਠੀਆਂ ਪਾਈ ਜਾਂਦੇ ਆ ਉਹਨਾਂ ਦੀ ਆਮਦਨ ਤਾਂ ਦੇਖ ਦੇਣੀ ਹੈ ਅੱਜ ਤੋਂ ਮਜੀਠੀਆ ਸਾਹਿਬ ਨੂੰ 3 ਸਾਲ ਹੋ ਗਏ ਉਹਨਾਂ ਦੀ ਆਮਦਨ ਨੂੰ ਦੇਖ ਲਿਆ ਜੀ ਜੱਦੀ ਪੁਸ਼ਟੀ ਹੈ ਜੱਦੀ ਪੁਸ਼ਟੀ ਹੈਗੀ ਹੈ ਜੀ ਤੇ ਦੇਖੋ ਇਹਨਾਂ ਦੇ ਰੂਪੀ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਦੀਆਂ ਫੈਕਟਰੀਆਂ ਸੀ ਇਹਨਾਂ ਦੀਆਂ ਜਹਾਜ਼ਾਂ ਦੀਆਂ ਛਿੱਪਾਂ ਸੀਗੀਆਂ ਦੇਖੋ ਇਹਨਾਂ ਨੇ ਹੁਣ ਇੱਕ ਟਾਰਗੇਟ ਬਣਾ ਇਹਨਾਂ ਦੇ ਇੱਕ ਇੱਕ ਐਮਐਲ ਗੱਲੋ ਜਿਹੜੇ ਕਿ ਆਰਮਾ ਖਾਮਾ ਦੇ ਵਿੱਚ ਢਿੱਡਦੇ 50 ਸਾਲਾਂ ਦਾ ਹਿਸਾਬ ਲੈ ਲਓ business ਵਧਾਇਆ ਕਿ ਘਟਾਇਆ ਉਹਨਾਂ ਨੇ ਸਭ ਚਲੋ ਮੈਂ ਕਿਹਾ ਉਹਨਾਂ ਦੀ ਐਮਐਲ ਦੇਖਣ ਨੂੰ ਸਭ ਨੇ ਚਾਦਰਾਂ ਪਿਛਾਈਆਂ ਵੀ ਆ ਜੀ ਉਹਨਾਂ ਦਾ ਕਹਿੰਦੇ ਕੁਝ ਹੋਰ ਜਿਹੜੇ ਜਿਹੜਾ ਬੰਦੇ ਵਿੱਚ ਹੀ ਦੇਖੋ ਕੀ ਹਾਲ ਜਿਹੜੇ ਬੰਦੇ ਇਹਨਾਂ ਦੇ ਮੋਬਾਈਲਾਂ ਨਹੀਂ ਦਿਖਾਣ ਵਾਲੇ ਸੀ ਉਹਨਾਂ ਦੇ ਵੀ ਨਾਂ ਚੂਹ ਜਾਂ ਜੋ ਕਰਦਾ ਉਹਨਾਂ ਦੀ ਵੀ ਬਾਦਰੇ ਪੁੱਛਣਾ ਚਾਹਣੇ ਉਹਨਾਂ ਨੂੰ ਜਿਹੜੇ ਐਮਐਲਏ ਜਿਹੜੇ ਗਿੱਲਾਂ ਦੀਆਂ ਬਾਹਰ ਹੈ ਔਰ ਜਿਨ੍ਹਾਂ ਨੇ ਇਹਨਾਂ ਨੂੰ ਕੁਝ ਵਧਾ ਰਿਹਾ ਉਹਨਾਂ ਦਾ ਕਿਥੋਂ ਆਇਆ ਉਹਨਾਂ ਦੇ ਉਹਨਾਂ ਦੀ ਵੀ ਉਕਾਰ ਹੀ ਹੋਉਂਗੇ ਸਾਰੇ ਦਾ ਟਾਈਮ ਸਾਰੇ ਦਾ ਜਿਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਉਹ ਹਟਾ ਕੇ ਆਪਣੇ ਆਪ ਚੀਫ ਸੈਕਟਰੀ ਨੂੰ ਕਿਉਂ ਕਿਉਂਕਿ ਚੀਫ ਸੈਕਟਰੀ ਸਰਬੰਦ ਕੇਜਰੀਵਾਦੀ ਦੀ ਜੇਬ ਚ ਹੈ ਇਹ ਸਭ ਥੱਗੀ ਧੋਲੀ ਦਾ ਜਾਲ ਚੱਲ ਰਿਹਾ ਹੈ ਉਹ ਦਿਨ ਦੂਰ ਨਹੀਂ ਜਦੋਂ ਇਹ ਉਸੇ ਘਰੇ ਵੇਲੇ ਸ਼ਰੂ ਨੀ